Hi guys, good morning, welcome back to the channel. ਸਵੇਰ ਦੇ ਸਾਢੇ ਦਸ ਹੋ ਗਿਆ ਤੇ ਮੈਂ ਨਾ ਇੱਧਰ ਕੰਮ ਕਰਦੀ ਸੀਗੀ। ਮੈਂ ਇਹਦੇ ਵਿੱਚ ਰੱਖਣ ਲੱਗੀ ਸੀਗੀ ਜਿਹੜੀਆਂ ਅਸੀਂ ਉਹ ਕੀ ਕਹਿੰਦੇ ਹੁੰਦੇ ਆ, ਜੁੱਤੀਆਂ ਵਗੈਰਾ ਲੈ ਕੇ ਗਏ ਸੀ ਜਾਂ ਜਿਹੜੇ ਵੀ ਸੈਂਡਲ ਵਗੈਰਾ, ਤੇ ਮੈਂ ਥੋੜ੍ਹੀ ਜਿਹੀ ਸਾਂਭ ਵੀ ਦਿੱਤੇ ਸੀਗੇ ਤੇ ਮਨੀਸ਼ਾ ਦੇ ਬਾਹਰ ਸੀਗੇ ਤੇ ਮੰਮਾ ਕਹਿੰਦੇ ਸੀਗੇ ਕਿ ਇਹ ਵੀ ਰੱਖ ਦੇ, ਬਾਹਰ ਖਰਾਬ ਹੀ ਹੋਣੇ ਆ। ਤੇ ਮਨੀਸ਼ਾ ਹਲੇ ਉੱਤੋਂ ਆਈ ਨਹੀਂ ਹੈਗੀ, ਸੁੱਤੀ ਪਈ ਆ ਹਲੇ ਤੱਕ। ਸਾਢੇ ਦਸ ਹੋ ਗਏ ਆ ਤੇ ਆਣ ਕੇ ਉਹਨੇ ਕਹਿਣਾ ਮੈਂ ਤਾਂ ਸੁੱਤੀ ਨਹੀਂ ਸੀ, ਮੈਂ ਤਾਂ ਜਾਗਦੀ ਸੀ। ਤੇ ਮੰਮਾ ਅੱਜ ਬਣਾਉਂਦੇ ਪਏ। ਮੰਮਾ ਕੀ ਬਣਾਉਂਦੇ ਪਏ?
ਆ ਜਾ ਇੱਥੇ ਲੈ ਕੇ ਗਿਆ।
ਮੰਮਾ ਕਹਿੰਦੇ ਇੱਥੇ ਲੈ ਕੇ ਆ ਜਾ ਕੈਮਰਾ।
ਹੈਲੋ ਗਾਇਸ, ਗਾਇਸ ਅਸੀਂ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ। ਤੇ ਅੱਜ ਮੈਂ ਸਬਜ਼ੀ ਚ ਬਣਾਉਣ ਲੱਗੀ ਹਾਂ ਬਲੈਕ ਚਨੇ।
ਯੈਸ, ਬਲੈਕ ਚਨੇ।
ਗਾਇਸ, ਬਹੁਤ ਦਿਨਾਂ ਬਾਅਦ ਘਰ ਦੀ ਸਬਜ਼ੀ ਖਾਵਾਂਗੇ, ਕਿਉਂਕਿ ਵਿਆਹ ਦੀਆਂ ਸਬਜ਼ੀਆਂ ਮਸਾਲੇ ਵਾਲੀਆਂ ਖਾ ਖਾ ਕੇ ਬੋਰ ਹੋ ਗਏ।
ਹੂੰ ਯੈਸ।
ਇਸ ਕਰਕੇ ਮੈਂ ਕਿਹਾ ਘਰ ਦੀ ਹਲਕੀ ਫੁਲਕੀ ਜਿਹੀ ਸਬਜ਼ੀ ਬਣਾਉਂਦੇ ਆ, ਸੂਪ ਵਾਲੀ।
ਹੂੰ ਮੈਂ ਤਾਂ ਮੰਮਾ ਨੂੰ ਕਿਹਾ ਸੀ ਕਿ ਮੰਮਾ ਆਪਾਂ ਨਾ ਆਲੂ ਦੇ ਪਰੌਂਠੇ ਬਣਾਉਂਦੇ ਆ, ਫਿਰ ਬਾਅਦ ਚ ਮੈਂ ਮੰਮਾ ਨੂੰ ਕਿਹਾ ਮੰਮਾ ਚਨੇ ਬਣਾ ਲੈਂਦੇ ਆ ਕਿਉਂਕਿ ਪਏ ਸੀਗੇ ਘਰ, ਤੇ ਫਿਰ ਆਲੂ ਦੇ ਪਰੌਂਠੇ ਕਿਸੇ ਹੋਰ ਦਿਨ ਬਣਾਵਾਂਗੇ। ਗਾਈਜ਼, ਅੰਕਲ ਲੈ ਕੇ ਜਾਂਦੇ ਪਏ ਆ ਹਾਂ ਡਰੈਸਿੰਗ ਟੇਬਲ
ਕਾਫੀ ਦਿਨਾਂ ਬਾਅਦ ਗਾਇਸ।
ਕਾਫੀ ਦਿਨਾਂ ਬਾਅਦ, ਕਿਉਂਕਿ ਉਹਨਾਂ ਦੇ ਸੱਟ ਲੱਗ ਗਈ ਸੀਗੀ ਗੋਡੇ ਤੇ, ਐਕਸੀਡੈਂਟ ਹੋ ਗਿਆ ਸੀ।
ਹਾਂ, ਨਾਲੇ
ਤਾਂ ਫਿਰ ਉਹ ਕਹਿੰਦੇ ਕਿ ਜਦੋਂ ਮੈਂ ਠੀਕ ਹੋਊਂਗਾ ਮੈਂ ਲੈ ਜਾਊਂਗਾ। ਤੇ ਉਹ ਕਹਿੰਦੇ ਕਿ ਮਤਲਬ ਯੂਜ਼ਫੁਲ ਆ ਇਹ, ਕਿਉਂਕਿ ਸਾਡੇ ਤਾਂ ਜਗ੍ਹਾ ਨਹੀਂ ਸੀਗੀ। ਫਿਰ ਅਸੀਂ ਕਿਹਾ ਕਿ ਮਤਲਬ ਉਹਨਾਂ ਨੂੰ ਦੇ ਦਿੰਦੇ ਜਿਹਨਾਂ ਨੂੰ ਲੋੜ ਵੀ ਹੈ ਤੇ ਨਾਲੇ ਉਹਨਾਂ ਦੇ ਕੰਮ ਵੀ ਆ ਜਾਊਗਾ।
ਵੈਸੇ ਬਿਲਕੁਲ ਬਿਲਕੁਲ ਨਵਾਂ ਪਿਆ, ਬਸ ਥੋੜੀ ਬਹੁਤੀ ਰਿਪੇਅਰ ਹੋਣ ਵਾਲੀ ਹੈ।
ਹਾਂ।
ਵੈਸੇ ਇੱਕਦਮ ਕੜਕ ਪਿਆ ਆ।
ਹੂੰ
ਤੇ ਵਿੱਚ ਅਸੀਂ ਵੀ ਚਲੇ ਗਏ ਸੀ ਨਾ, ਤਾਂ ਵੀ ਨਹੀਂ ਉਹ ਆ ਪਾਏ ਹੋਣੇ।
ਹੂੰ
ਤੇ ਅੱਜ ਫਿਰ ਉਹਨਾਂ ਨੇ ਦੇਖਿਆ ਵੀ ਦੁਕਾਨ ਖੁੱਲੀ ਆ, ਵੀ ਆ ਗਏ ਘਰੇ, ਤੇ ਫਿਰ ਉਹ ਲੈ ਗਏ ਆ। ਉਹ ਵੀ ਅੱਜ ਟਾਈਮ ਨਾਲ ਫ੍ਰੀ ਸੀਗੇ ਤਾਂ। ਗਾਇਸ, ਸਾਨੂੰ ਦੁਪਹਿਰ ਹੋ ਚੁੱਕੀ ਹੈ ਤੇ ਰੋਟੀ ਵਗੈਰਾ ਵੀ ਖਾ ਲਈ ਆ ਤੇ ਸਬਜ਼ੀ ਬਹੁਤ ਟੇਸਟੀ ਬਣਾਈ ਸੀ। ਮੇਰੇ ਮੂੰਹ 'ਚ ਨਾ ਉਹ ਗੋਲੀਆਂ ਬੰਦ ਦਿਖਾ, ਮੈਨੂੰ ਦਿਖਾ ਬਹਿਨ, ਹੱਥ ਗੋਲ ਕਰਕੇ ਦਿਖਾ ਪੂਰਾ, ਏਦਾਂ ਕੀ ਦੱਸਦੀ ਇੱਕ ਇੱਕ।
ਗਾਇਸ ਦੇਖੋ, ਕੱਲ ਕੱਲ ਅਸੀਂ ਬੱਸ ਵਿੱਚੋਂ ਆ ਕੈਂਡੀਆਂ ਲਈਆਂ ਸੀ।
ਪਰਸੋਂ।
ਹਾਂ, ਪਰਸੋਂ, ਬ- ਜਿਹੜੀਆਂ ਬਹੁਤ ਟੇਸਟੀ ਆ।
ਹਾਂ, ਮਤਲਬ ਉਹ ਆ ਇਹ ਜੈਮ ਜੀ ਨਹੀਂ ਹੁੰਦੀ, ਜੈਮ ਦੀਆਂ ਗੋਲੀਆਂ, ਪਰ ਬੱਸ 'ਚ ਜਿਹੜੀਆਂ ਦੇਸੀ ਤਰੀਕੇ ਨਾਲ ਮਿਲਦੀਆਂ, ਅਸੀਂ ਉਹ ਲਈਆਂ ਤੇ ਉਹ ਗੋਲੀਆਂ ਟੌਫੀ ਹੋਰ ਵੀ ਲਈਆਂ ਸੀ। ਤੇ ਹੁਣ ਮੰਮਾ ਆਪਣਾ ਕੰਮ ਕਰਨ ਲੱਗੀ ਸੀ ਤੇ ਮੈਂ ਗਾਇਸ ਆਪਣਾ ਕੰਮ ਕਰਨ ਲੱਗੀ ਸੀ, vlog ਵਗੈਰਾ ਐਡਿਟ ਕਰਨ ਲੱਗੀ ਸੀਗੀ। ਤੇ ਮੈਂ ਕਿਹਾ ਮੈਂ ਆਪਣਾ ਕੰਮ ਕਰ ਲੈਂਦੀ, ਆਪਣਾ ਕਰ ਦੇਵੇ। ਤੇ ਮੰਮਾ ਨੇ ਟੌਫੀਆਂ ਹੀ ਕੱਢੀਆਂ ਸੀ, ਮੰਮਾ ਕਹਿੰਦੇ ਖਾਧੀਆਂ ਨਹੀਂ, ਤੇ ਫਿਰ ਹੁਣ ਅਸੀਂ ਵੀ ਖਾਧੀਆਂ। ਹਾਂ, ਸਵਾਦ ਆ ਅੰਮਾ, ਸਵਾਦ ਆ ਗਾਇਸ।
ਗਾਈਜ਼, ਮਨੀਸ਼ਾ ਨਾ ਵਿਆਹ ਦੇ vlogs ਐਡਿਟ ਕਰਦੀ ਪਈ ਆ ਤੇ ਹਨਾ ਬੜੇ ਹੀ ਹਾਸੇ ਵਾਲੇ vlogs ਬਣੇ, ਬਹੁਤ ਆਉਂਦਾ ਪਿਆ।
ਬਹੁਤ ਹਾਸਾ ਆਉਂਦਾ ਵਾ। ਗੋਰੀ ਭਾਜੀ, ਮਾਸੀ ਜੀ, ਹੋਰ ਬੜੇ ਸਾਰੇ ਸਾਰੇ ਜਾਣੇ ਬਹੁਤ, ਸਾਰੀ ਪੂਰੀ ਫੈਮਿਲੀ ਬਹੁਤ ਜੋਲੀ ਨੇਚਰ ਦੀ ਆ ਤੇ ਬਹੁਤ ਜ਼ਿਆਦਾ ਫਨੀ ਫਨੀ vlog ਬਣੇ ਆ।
ਆਹੋ।
ਤੇ ਗੋਰੀ ਭਾਜੀ ਤੇ ਹਜੇ ਫੋਨ ਤੇ ਗੋਰੀ ਭਾਜੀ ਆ, ਗੋਰੀ ਭਾਜੀ ਆ ਤੇ ਮਨਦੀਪ ਭਾਜੀ ਆ।
ਮਨਦੀਪ ਭਾਜੀ।
ਗੋਰੀ ਭਾਜੀ ਦੀਆਂ ਗੱਲਾਂ ਸੁਣ ਸੁਣ ਹੱਸੀ ਜਾਂਦੇ, ਮਾਸੀ ਦੀਆਂ ਵੀ। Hello guys, hi guys.
ਉਹ ਮਾਧਵ ਕੀ ਕਹਿੰਦਾ, ਯੋ ਗਾਇਸ, ਸਾਰਿਆਂ ਦਾ ਮਤਲਬ ਫਨ ਤਾਂ ਹੀ ਬਹੁਤ ਕੀਤਾ ਉੱਥੇ, ਪਰ ਹੁਣ ਘਰੇ ਆਉਣਾ ਵੀ ਇੱਕ ਹਿਸਾਬ ਦੀ ਮਜਬੂਰੀ ਜੀ ਹੈ ਨਾ।
ਯੋ ਗਾਇਸ। ਆਹੋ, ਵੈਸੇ ਅਜੀਬ ਜਿਹਾ ਲੱਗਦਾ ਸੀਗਾ।
ਹਾਂ ਹਾਂ, ਪਰ ਜੇ ਆਪਾਂ ਮਤਲਬ ਜ਼ਿਆਦਾ ਵੀ ਇਕੱਠੇ ਇਕੱਠੇ ਰਹਿ ਲਈਏ ਨਾ, ਫਿਰ ਇਦਾਂ ਇਦਾਂ ਬੋਝ ਦਿਲ ਜਿਹਾ ਭਰ ਜਾਂਦਾ।
ਦਿਲ ਭਰ ਜਾਂਦਾ।
ਇਦਾਂ ਕਦੇ ਕਦੇ ਮਿਲੇ, ਕਿੰਨੇ ਹਾਸੇ ਆਏ ਨਾ, ਕਿੰਨਾ ਮਜ਼ਾ ਆਇਆ।
ਹੂੰ।
ਤੇ ਹਾਂ, ਵੈਸੇ ਮਾਸੀ ਜੀ ਹੁਣੀ ਕਹਿੰਦੇ ਅਸੀਂ ਆਵਾਂਗੇ ਲੋਹੜੀ ਤੇ, ਦੇਖੋ ਆਉਂਦੀ ਜਾਂ ਨਹੀਂ।
ਲੋਹੜੀ ਤੋਂ ਪਹਿਲਾਂ।
ਹਾਂ, ਲੋਹੜੀ ਤੋਂ ਪਹਿਲਾਂ।
ਗਾਈਜ਼, ਮਾਸੀ ਹੁਣੀ ਕਹਿੰਦੇ ਕਿ ਲੋਹੜੀ ਤੋਂ ਪਹਿਲਾਂ ਆਵਾਂਗੇ ਇਹ, ਤੇ ਮੰਮਾ ਨੂੰ ਕਹਿੰਦੇ ਕਿ ਖਾਸ ਸਾਗ ਬਣਾ ਕੇ ਰੱਖਿਓ, ਸਾਗ ਤੇ ਮੱਕੀ ਰੋਟੀ, ਸਾਗ ਤੇ ਮੱਕੀ ਦੀ ਰੋਟੀ ਖਾਣ ਆਵਾਂਗੇ ਖਾਸ ਕਰਕੇ।
ਬਾਕੀ ਦੇਖੋ ਏਦਾਂ ਵੀ ਕਿਹਾ ਮਾਸੀ ਜੀ ਤੁਸੀਂ ਚੰਗਾ ਨਹੀਂ ਕੀਤਾ ਸਾਗ ਦੀ ਫਰਮਾਇਸ਼ ਕਰਕੇ, ਸਾਗ ਤਾਂ ਅੱਗੇ ਮੁੱਕਦਾ ਰਹਿੰਦਾ। ਚਲੋ ਕੋਈ ਨਹੀਂ, ਮਾਸੀ ਜੀ ਹੁਣਾਂ ਨੇ ਖਾਣਾ ਚੱਲ ਬਖਸ਼ ਦਿਆਂਗੇ। ਚੱਲ ਸਾਗ ਮਾਸੀ ਜੀ ਹੁਣੇ ਮੰਗਿਆ ਨਾ, ਮਤਲਬ ਖਾਣਾ ਉਹਨਾਂ ਨੇ ਇੱਥੇ ਆ ਕੇ ਮੰਮਾ ਦੇ ਹੱਥ ਦਾ ਸਾਗ ਤੇ ਮੱਕੀ ਦੀ ਰੋਟੀ ਵੀ ਕਿਹਾ।
ਯੈਸ।
ਇਹ ਕਦੋਂ ਪਲੈਨਿੰਗ ਕੀਤੀ? ਮੈਨੂੰ ਲੱਗਦਾ ਮੈਂ ਗੋਰੀ ਭਾਈ ਹੋਣੇ ਦਾ ਮੱਤਾ
ਪਤਾ ਨਹੀਂ, ਖਰੇ ਮਾਮੀ ਨੂੰ ਕਹਿੰਦੇ ਸੀਗੇ ਮਾਸੀ ਕਿ ਸਾਗ ਬਣਾ ਕੇ ਰੱਖਿਓ, ਅਸੀਂ ਆਵਾਂਗੇ।
ਮਾਮੀ ਜੀ ਨੂੰ ਕਹਿੰਦੇ ਸੀ। ਹਾਂ, ਮੈਨੂੰ ਪਤਾ, ਹਾਂ, ਕਿਉਂਕਿ ਮਨਦੀਪ ਭਾਜੀ ਮਾਮੀ ਜੀ ਤੇ ਸਾਗ ਦੀ ਤਾਰੀਫ ਬਹੁਤ ਕਰਦੇ ਸੀ ਨਾ, ਇਸ ਲਈ ਉਹ ਕਹਿੰਦੇ ਸੀ ਵੀ ਮਾਮੀ ਜੀ ਨੂੰ ਕਹਿੰਦੇ ਸੀ।
ਮਾਮੀ ਨੂੰ ਕਹਿੰਦੇ ਸੀ। ਅੱਛਾ, ਨਹੀਂ ਪਰ ਮੰਮਾ ਕਹਿੰਦੇ ਸੀਗੇ ਕਿ ਮੈਂ ਬਣਾ ਕੇ ਰੱਖੂੰਗੀ ਤੇ ਅ, ਭੈਣ ਹੁਣੀ ਖਾ ਵੀ ਲੈਣਗੇ ਏਦਾਂ ਮੰਮਾ।
ਆਹੋ, ਲੋਹੜੀ ਲੋਹੜੀ ਤੋਂ ਤਾਂ ਪਹਿਲਾਂ ਸਾਰੇ ਬਣਾਉਂਦੇ ਹੁੰਦੇ, ਫਿਰ ਅਸੀਂ ਵੀ ਬਣਾਉਣਾ।
ਆਹੋ, ਵੈਸੇ ਮੰਮਾ ਨੇ ਆਪਣੇ ਵੱਲੋਂ ਹੀ ਕਿਹਾ ਸੀਗਾ ਕਿ ਮੈਂ ਬਣਾ ਕੇ ਰੱਖੂੰਗੀ ਤੇ ਭੈਣ ਹੁਣੀ ਖਾ ਲੂਗੇ, ਤੇ ਸ਼ਾਇਦ ਮਾਸੀ ਨੇ ਮਾਮੀ ਜੀ ਨੂੰ ਕਿਹਾ ਸੀਗਾ ਵੀ ਤੁਸੀਂ ਸਾਗ ਬਣਾ ਕੇ ਰੱਖਿਓ ਤੇ ਅਸੀਂ ਆਵਾਂਗੇ।
ਹਾਂ ਗਾਇਸ
ਹਾਂਜੀ।
ਪੁੱਤ, ਬੱਦਲ ਹੋ ਗਏ ਆ, ਮੈਂ ਕਿਹਾ ਕੱਪੜੇ ਲਾਹ ਕੇ ਲਿਆਓ।
ਓਕੇ ਓਕੇ ਗਾਈਜ਼, ਮੰਮਾ ਗਵਾਂਢੀਆਂ ਦੇ ਘਰ ਗਏ ਸੀਗੇ। ਅੰਮਾ, ਕੱਲ ਕਲੀਅਰ ਕਰਿਓ ਕਿ ਮਾਸੀ ਉਹਨਾਂ ਨੇ ਆਪਾਂ ਨੂੰ ਕਿਹਾ ਸੀਗਾ ਸਾਗ ਬਣਾਉਣ ਕਿ ਮਾਮੀ ਨੂੰ ਕਿਹਾ ਸੀ?
ਹਾਂ,
ਗਾਇਸ ਭਾਜੀ ਨੇ ਹੁਣ
ਮਾਮੀ ਨੂੰ।
ਮਾਮੀ ਨੂੰ।
ਹੂੰ।
ਪਰ ਤੁਸੀਂ ਕਹਿੰਦੇ ਕਿ ਮੈਂ ਬਣਾ ਕੇ ਰੱਖੂੰਗੀ ਸ਼ਾਇਦ।
ਮੈਂ ਕਿਹਾ ਜੇ ਇੱਥੇ ਆਈਆਂ ਤਾਂ ਮੈਂ ਬਣਾ ਕੇ ਰੱਖ ਲੂੰਗੀ, ਹਨਾ।
ਓਕੇ, ਹੂੰ।
ਸਾਗ ਹੀ ਬਣਾਉਣਾ ਗਾਇਸ, ਚਾਹੇ ਉਹਨਾਂ ਨੇ ਬਣਾ ਲਿਆ, ਚਾਹੇ ਆਪਾਂ ਬਣਾ ਲਿਆ।
ਯੈਸ, ਵੈਸੇ ਵੀ ਆਪਾਂ ਬਣਾਉਣਾ ਤੇ ਉਹ ਵੀ ਖਾ ਲੈਣਗੇ।
ਹਾਂ, ਆਪਾਂ ਵੀ ਖਾ ਲਵਾਂਗੇ।
ਹੂੰ। ਤੇ ਸਾਢੇ ਚਾਰ ਹੋ ਗਏ ਤੇ ਮੈਂ ਚੱਲੀ ਸੀਗੀ ਕੋਠੇ ਤੇ ਕੱਪੜੇ ਲਾਉਣ, ਕਿਉਂਕਿ ਬਾਹਰ ਨਾ ਉਹ ਬੱਦਲ ਜਿਹੇ ਹੋਈ ਜਾਂਦੇ ਤੇ ਹਨੇਰਾ ਵੀ ਹੋਈ ਜਾਂਦਾ, ਤੇ ਮੰਮਾ ਕਹਿੰਦੇ ਕਿ ਲਾ ਲਿਆ।
ਕੱਪੜੇ ਲਾਹੁਣ ਲਈ।
ਗਾਈਸ, ਸਾਡੇ ਤਾਈ ਜੀ ਬਾਹਰ ਆਏ ਹੋਏ ਆ, ਉਹ ਕਹਿੰਦੇ ਨੇ ਇਹਦੀ ਲਾਈਟ ਬੰਦ ਕਰੋ, ਤੇ ਪਤਾ ਨਹੀਂ ਕੀ ਰੇਡੀਓ ਰੇਡੀਓ ਜਿਹਾ ਚੱਲੀ ਜਾਂਦਾ। ਮਨੀਸ਼ਾ ਆਉਂਦਾ ਬੰਦ ਕਰਨਾ। ਪਹਿਲਾਂ ਤਾਈ ਜੀ ਕਹਿੰਦੇ ਨਾ ਪਾਪਾ ਨੂੰ ਦਿੱਤਾ ਤਾਈ ਜੀ ਨੇ, ਉਹ ਪਾਪਾ ਨੂੰ ਵੀ ਨਹੀਂ ਪਤਾ ਲੱਗਾ, ਮੈਨੂੰ ਵੀ ਨਹੀਂ ਪਤਾ ਲੱਗਾ, ਤੇ ਹੁਣ ਮਨੀਸ਼ਾ ਕਰਦੀ ਵੀ, ਦੇਖਦੇ ਆ ਇਹ ਕਰ ਪਾਉਂਦੀ ਕਿ ਨਹੀਂ।
ਪਹਿਲਾਂ ਮੈਂ ਤਾਂ ਬੂਥਾ ਬੰਦ ਕਰਨ ਦੀ ਕੋਸ਼ਿਸ਼।
ਇਹਨਾਂ ਦਾ ਰੇਡੀਓ ਚੱਲ ਪਿਆ।
ਹਾਂ ਹਾਂ ਹਾਂ, ਹੋ ਗਈ ਹੋ ਗਈ, ਆਵਾਜ਼ ਬੰਦ ਹੋ ਗਈ। ਚਲ ਕੁਛ ਤਾਂ ਹੋਇਆ। ਇੱਕ ਮਿੰਟ, ਲਾਈਟ ਦਾ ਨਿਸ਼ਾਨ ਤਾਂ ਉੱਤੇ
ਇੱਥੇ ਨੀਚੇ ਸਟਾਰ ਤੋਂ ਦੇਖਤਾ ਬੰਦ ਕਰਕੇ। ਹਾਂ ਸ਼ਰ। ਤਾਈ ਜੀ, ਵੇਟ ਕਰਿਓ ਇੱਕ ਮਿੰਟ।
ਆ ਦੇ, ਇੱਕ ਮਿੰਟ ਤਾਈ ਜੀ।
ਗਾਈਜ਼, ਮੈਂ ਉੱਤੇ ਆਈ ਆ ਤੇ ਹਨਾ ਮੋਬਾਈਲ ਦਾ ਸਾਨੂੰ ਪਤਾ ਨਹੀਂ ਲੱਗਾ ਕੁਛ, ਮੈਨੂੰ ਤੇ ਮਨੀਸ਼ਾ ਦੇ ਪਾਪਾ ਨੂੰ ਕੁਛ ਨਹੀਂ ਪਤਾ ਲੱਗਾ, ਤੇ ਹਨਾ ਉਹ ਕਹਿੰਦੇ ਕਿ ਮੈਂ ਹੋਰ ਕਿਸੇ ਤੋਂ ਕਰਵਾ ਲੈਣੀ ਬੰਦ ਲਾਈਟ, ਤੇ ਅਸੀਂ ਉਹਨਾਂ ਨੂੰ ਫੋਨ ਵਾਪਸ ਕਰ ਦਿੱਤਾ ਤੇ ਮਨੀਸ਼ਾ ਆਉਂਦੀ ਪਈ ਆ। ਕੈਟਸ, ਅਸੀਂ ਉੱਤੇ ਆ ਗਏ ਆ ਤੇ ਇਹਨਾਂ ਕੱਪੜੇ ਦੇਖੋ, ਕੋਈ ਕਿਤੇ ਪਿਆ, ਕੋਈ ਕਿਤੇ ਪਿਆ, and Manisha is here with us.
ਆ ਕੱਪੜੇ ਲਾ, ਇੱਕ ਲੱਤ ਏਦਾਂ ਹੋਈ ਹੈ ਪਜਾਮੇ ਦੀ।
ਆਹੋ, ਸਹੀ ਕਿਹਾ।
ਮੇਰੀ ਗੋਡੀ ਦਾ ਲਾ ਕੱਪੜੇ।
ਫੜ, ਮੈਂ ਲਾਉਣੀ ਕੱਪੜੇ।
ਮਾਊ ਆਹ, ਮੌਸਮ ਖਰਾਬ ਹੋ ਚੁੱਕਾ ਹੈ।
ਗਾਇਜ਼, ਕੱਪੜੇ ਮੈਂ ਉਤਾਰ ਦਿੱਤੇ ਸੀਗੇ ਤੇ ਹਨਾ ਅਸੀਂ ਨਾ ਰੀਲ ਬਣਾਉਣ ਲੱਗ ਪਏ ਸੀਗੇ ਇੱਕ, ਤੇ ਮਨੀਸ਼ਾ ਨੇ ਵੀ ਅ, ਪੂਰਾ ਸਹਿਯੋਗ ਦਿੱਤਾ, ਪਾਇਆ, ਜੋ ਵੀ ਕਹਿੰਦੇ ਹੁੰਦੇ ਆ ਰੀਲ 'ਚ ਬਣਾਉਣ 'ਚ।
ਯੈਸ।
ਤੇ ਹੁਣ ਅਸੀਂ ਚੱਲੇ ਨੀਚੇ, ਚੱਲ ਚੱਲੀਏ। ਤੇ ਕੱਪੜੇ ਚੇਅਰ ਤੇ ਰੱਖਤੇ ਸੀ ਮੈਂ, ਤੇ ਹੁਣ ਇਹਨਾਂ ਨੂੰ ਚੱਕ ਲੈਂਦੇ ਆ। ਗਾਇਸ, ਜਿੱਦਾਂ ਕਿ ਤੁਹਾਨੂੰ ਮੈਂ ਪਹਿਲੀ ਕਲਿੱਪ 'ਚ ਦੱਸਿਆ ਕਿ ਅਸੀਂ ਜਿੱਦਾਂ ਕੋਠੇ ਤੇ ਗਏ ਸੀਗੇ, ਤੇ ਜਦੋਂ ਅਸੀਂ ਨੀਚੇ ਆਏ ਤਾਂ ਮਨੀਸ਼ਾ ਦੀ ਮਨੀਸ਼ਾ ਦੀ ਨਾ ਤਬੀਅਤ ਖਰਾਬ ਹੋ ਗਈ ਤੇ ਇਹਨੂੰ ਅਰਜੈਂਟਲੀ ਦਵਾਈ ਖਾਣੀ ਪਈ। ਤੇ ਹੁਣ ਦੇਖੋ ਇਹ ਬੈਠੀ ਹੋਈ ਆ, ਮੁਰਝਾ ਗਈ ਆ, ਤੇ ਮੰਮਾ ਵੀ ਇੱਧਰ।
ਗਾਇਸ, ਮਨੀਸ਼ਾ ਦੀ ਤਬੀਅਤ ਇੱਕਦਮ ਖਰਾਬ ਹੋ ਜਾਂਦੀ ਆ।
ਆਹੋ।
ਵਿਚਾਰੀ ਨਿਆਣੀ ਸਾਰੇ ਪਾਸਿਓਂ ਦੁਖੀ ਹੋਈ ਆ, ਸਿਹਤ ਵੀ ਨਹੀਂ ਠੀਕ ਰਹਿੰਦੀ ਇਹਦੀ।
ਗਾਇਸ, ਮਨੀਸ਼ਾ ਦੀ ਸਿਹਤ ਨਹੀਂ ਠੀਕ ਰਹਿੰਦੀ।
ਗਾਇਸ, ਮੈਂ ਦਵਾਈ ਖਾ ਲਈ ਤੇ ਮੈਂ ਹੁਣ ਥੋੜਾ ਹੁਣ ਨਾਰਮਲ ਹੋ ਚੁੱਕੀ ਹਾਂ। ਦਵਾਈ ਅਸਰ ਥੋੜਾ ਬਹੁਤਾ ਆਪਣਾ ਕਰਤਾ ਆ। ਤੇ ਹਨਾ ਮੰਮਾ ਆਹ ਆਪਣੇ ਜਿਹੜੇ ਕੱਪੜੇ ਲਿਆਏ ਸੀਗੇ, ਉਹ ਮੰਮਾ ਹੁਣ ਤੈਅ ਲਾਉਂਦੇ ਪਏ, ਹਨਾ ਅੰਮਾ?
ਗਾਇਸ, ਮੈਂ ਕਿਹਾ ਨਾਲ ਨਾਲ ਸਮੇਟ ਲਈਏ, ਬਹੁਤ ਖਲਾਰਾ ਪਿਆ ਹੋਇਆ।
ਯੈਸ, ਇਸ ਲਈ ਹੁਣ ਮੰਮਾ ਤੈਅ ਲਾਉਂਦੇ ਪਏ, ਸਾਰੇ ਕੱਪੜੇ ਤੈਅ ਲਾਉਗੇ। ਤੇ ਅੱਜ ਸੰਡੇ ਆ, ਮੋਨਾ ਭਾਂਡੇ ਧੋਂਦੀ ਪਈ ਆ, ਮੇਰੀ ਛੁੱਟੀ ਆ ਬਸ।
ਉਹ ਤਾਂ ਵੀ ਗਾਇਸ ਮਨੀਸ਼ਾ ਦੀ ਤਬੀਅਤ ਖਰਾਬ ਹੋ ਗਈ ਸੀ, ਫਿਰ ਮੋਨਾ ਕਹਿੰਦੀ ਚੱਲ ਸਾਰਾ ਕੰਮ ਮੈਂ ਕਰ ਲੈਂਦੀ ਮੰਮੀ।
ਹਾਂ, ਮਤਲਬ ਭਾਂਡੇ ਹੀ ਹੁੰਦੇ ਮੇਰੇ ਹਿੱਸੇ ਦਾ, ਉਹ ਮੋਨਾ ਧੋਂਦੀ ਪਈ ਆ ਤੇ ਮੈਂ ਹੁਣ ਸਹੀ ਆ ਥੋੜਾ। ਇੱਕਦਮ ਹੀ ਗਾਇਸ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ, ਹਨਾ ਅੰਮਾ?
ਹੂੰ।
ਬਹੁਤ ਜ਼ਿਆਦਾ, ਕਹਿਣ ਦੀ ਹੱਦ ਨਹੀਂ, ਇੰਨੀ ਜ਼ਿਆਦਾ ਹੋ ਗਈ ਸੀ। ਤੇ ਹੁਣ ਮੰਮਾ ਕੱਪੜੇ ਸਿੱਧੇ ਕਰਦੇ ਪਏ ਤੇ ਪਾਪਾ ਤਾਂ ਆਪਣਾ ਕੰਮ ਹੀ ਕਰਦੇ ਪਏ ਆ। ਗਾਇਸ, ਹੁਣ ਹੁਣ ਮਤਲਬ ਰਾਤ ਹੋ ਗਈ ਤੇ ਰੋਟੀ ਖਾਣ ਦਾ ਟਾਈਮ ਹੋ ਗਿਆ ਚੁੱਕਾ। ਜਿੱਦਾਂ ਕਿ ਤੁਹਾਨੂੰ ਪਤਾ, ਮੰਮਾ ਨੇ ਬਲੈਕ ਚਨੇ ਬਣਾਏ ਸੀਗੇ, ਦੁਪਹਿਰੇ ਨਹੀਂ ਖਿਲਾ ਦਿਖਾਏ ਸੀਗੇ ਕਿਉਂਕਿ ਰੋਟੀ ਖਾ ਲਈ ਸੀਗੀ ਅਸੀਂ, ਚੇਤਾ ਭੁੱਲ ਗਿਆ ਸੀਗਾ। ਤੇ ਹੁਣ ਰਾਤ ਨੂੰ ਮੋਨੇ ਨੇ ਬਣਾਏ ਆ ਚਾਵਲ ਤੇ ਨਾਲ ਬਲੈਕ ਚਨੇ, ਤੇ ਹੁਣ ਅਸੀਂ ਸਾਰੇ ਜਣੇ ਰੋਟੀ ਖਾ ਲੈਂਦੇ। ਗਾਇਸ, ਹੁਣ ਹੋ ਚੁੱਕੀ ਆ ਰਾਤ ਤੇ ਚਾਵਲ ਤੇ ਚਨੇ ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਤੇ ਮੋਨਾ ਫੋਨ 'ਚ ਪਤਾ ਨਹੀਂ ਕੀ ਦੇਖੀ ਜਾਂਦੀ ਆ। ਤੂੰ ਇੰਸਟਾਗ੍ਰਾਮ ਫੇਰ ਭਰ ਲਿਆ?
ਭੈਣੇ, ਇਹ 'ਚ ਤਾਂ ਹੈਗਾ ਹੀ ਆ।
ਐ ਮੈਂ ਕੱਟਤਾ ਸੀ ਸ਼ਾਇਦ, ਇਹਦੀ ਸਪੇਸ ਸਪੂਸ ਫੁੱਲ ਸੀਗੀ, ਮੈਂ ਕੱਟਤਾ ਸੀ ਤੇ ਫਿਰ ਇਹਨੇ ਹੁਣ ਭਰ ਲਿਆ। ਚਲੋ ਕੋਈ ਨਹੀਂ, ਵੈਸੇ ਪਹਿਲਾਂ ਵੀ ਸੀਗਾ ਹੀ ਸੀ।
ਇਹ ਆਹ ਫੋਨ ਆ ਦੂਜਾ।
ਹਾਂ, ਇੱਥੇ ਕੱਟਿਆ ਨਹੀਂ ਸੀ ਮੈਂ।
ਇਹ ਕਿੱਥੇ ਕੱਟਿਆ ਸੀ ਤੂੰ?
ਇਹ ਪਤਾ ਨਹੀਂ ਮੈਨੂੰ ਲੱਗਾ ਮੈਂ ਇੱਥੇ ਕੱਟਿਆ, ਮੈਨੂੰ ਚੱਕਿਆ ਹੀ ਨਹੀਂ। ਚਲ ਕੋਈ ਨਹੀਂ, ਉਹ ਚੱਕ ਦੀ ਘੱਟ ਮੈਂ ਮੈਨੂੰ ਪਤਾ ਨਹੀਂ, ਉਹ 'ਚ ਮੈਂ ਕੱਟਿਆ ਰੱਖਿਆ। ਚਲੋ ਕੋਈ ਨਹੀਂ। ਤੇ ਚਣੇ ਚਾਵਲ ਖਾ ਲਏ ਸੀ, ਬਹੁਤ ਜ਼ਿਆਦਾ ਟੇਸਟੀ ਸੀਗੇ। ਹੁਣ ਰਾਤ ਹੋ ਚੁੱਕੀ ਹੈ ਤੇ ਮੈਂ vlog ਵਗੈਰਾ ਐਡਿਟ ਕਰਨਾ ਆ। ਤੇ ਅੱਜ ਦੇ vlog ਨੂੰ ਆਪਾਂ ਇੰਨਾ ਹੀ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈ ਜ਼ਰੂਰ ਇਹ ਮੈਨੂੰ ਐਵੇਂ ਮੇਰਾ ਅਟਕ ਗਿਆ, sorry guys.
ਲਾਈਕ, ਸ਼ੇਅਰ, ਕਮੈਂਟ ਜ਼ਰੂਰ। ਏਦਾਂ ਕਦੇ ਬੋਲਦੀ ਪਈ।
Like, share, comment ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ, ਬਾਏ।